ਦੇ ਵਿੱਚ ਅਸੀਂ ਬੱਚੇ ਪਾਈ ਜਾਂਦੇ ਤੇ ਕਹਿੰਦੇ ਨਾਮ ਵੀ ਰਹਿਣ ਦੇ, ਬਾਣੀ ਵੀ ਰਹਿਣ ਦੇ, ਅੰਮ੍ਰਿਤ ਵੀ ਰਹਿਣ ਦੇ, ਸਾਰਾ ਕੁਝ ਰਹਿਣ ਦੇ, ਤੂੰ ਸਕੂਲ ਜਾਇਆ ਕਰ। ਉਹ ਵਿਚਾਰਾ ਬੱਚਾ ਜਾਂਦਾ ਰਹਿੰਦਾ, ਫਿਰ ਦੂਰ ਦੂਰ ਪਾਏ ਨੇ, ਸਾਰਾ ਦਿਨ ਉਹਨਾਂ ਦਾ ਬੱਸਾਂ 'ਚ ਲੰਘ ਜਾਂਦਾ, ਆਉਂਦਿਆਂ ਜਾਂਦਿਆਂ ਆਇਆ ਫਿਰ ਟਿਊਸ਼ਨ ਤੇ, ਕਿਤੇ ਗੁਰਮਤਿ ਦੀ ਕਲਾਸ ਨਹੀਂ, ਕਿਤੇ ਗੁਰਮਤਿ ਦੀ ਸੰਥਿਆ ਨਹੀਂ। ਉਹ ਬੱਚਾ ਟੁੱਟ ਜਾਂਦਾ ਔਰ ਟੁੱਟਾ ਹੋਇਆ ਜੋ ਉਹਨੂੰ ਮਿਲਦਾ ਹੈ ਤੇ ਉਹ ਖਾਣ ਲੱਗ ਪੈਂਦਾ। ਕਾਰਨ ਇਹ ਹੈ, ਮਾਤਾ ਪਿਤਾ ਵਿੱਚ ਨਹੀਂ ਬਹਿਣਾ, ਦਾਦੀ ਦਾਦੇ ਵਿੱਚ ਨਹੀਂ ਬਹਿਣਾ, ਚੰਗੀਆਂ ਗੱਲਾਂ ਨਹੀਂ ਸੁਣਨੀਆਂ, ਗੁਰੂ ਘਰ ਉਹਨੂੰ ਜਾਣ ਨਹੀਂ ਦੇਣਾ। ਤੇ ਗੁਰਮੁਖ ਪਿਆਰੇ, ਇਹ ਬਹੁਤ ਵੱਡਾ ਕਾਰਨ ਹੈ ਸਾਡੇ ਟੁੱਟਣ ਦਾ। ਤੇ ਜੇ ਕਿਤੇ ਸਤਿਨਾਮ ਵਾਹਿਗੁਰੂ ਬੱਚਾ ਕਰਦਾ ਹੋਵੇ, ਹੁਣ ਤੁਸੀਂ ਕਹੋਗੇ ਕਿ ਉਹਦਾ ਕੀ ਫਾਇਦਾ ਹੈ? ਉਹਦਾ ਫਾਇਦਾ ਇਹ ਹੈ, ਨਾਮ ਬਾਣੀ ਸ਼ਬਦ ਅੰਦਰ ਪਿਆ ਹੋਵੇ ਨਾ, ਗੁਰਮੁਖੋ ਸਲਾਹ ਦਿੰਦਾ ਹੈ, ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਨਾਮ ਮਿੱਤਰ ਹੈ ਸਾਡਾ, ਨਾਮ ਸਾਡਾ ਵਡੇਰਾ ਵੀ ਹੈ, ਨਾਮ ਸਾਡੇ ਬਰਾਬਰ ਵਾਲਾ ਵੀ ਹੈ। ਨਾਮ ਸਾਨੂੰ ਅੰਦਰ ਬੈਠਾ ਸਲਾਹ ਦਿੰਦਾ ਹੈ, ਇਹ ਕੰਮ ਕਰਨਾ ਚਾਹੀਦਾ ਤੇ ਇਹ ਨਹੀਂ ਕਰਨਾ ਚਾਹੀਦਾ। ਪ੍ਰਭ ਕੈ ਸਿਮਰਨ ਹੋਏ ਸੋ ਭਲਾ। ਬਾਣੀ ਦੇ ਮਹਾਂਵਾਕ ਨੇ, ਜੋ ਰੱਬ ਨੂੰ ਸਿਮਰਨ ਕਰਨ ਵਾਲਾ ਹੈ ਉਹਦੇ ਹੱਥੋਂ ਬੁਰਾ ਕੰਮ ਨਹੀਂ ਹੁੰਦਾ, ਸਦਾ ਹੀ ਭਲਾ ਹੁੰਦਾ ਹੈ, ਕਿਉਂਕਿ ਬੁਰੇ ਪਾਸੇ ਉਹਦਾ ਹੱਥ ਜਾਂਦਾ ਹੀ ਨਹੀਂ। ਨਾਮ ਨਹੀਂ ਜਾਣ ਦਿੰਦਾ। ਨਾਮ ਬਾਣੀ ਇੱਕ ਵਾੜ ਹੈ। ਸਾਡੀ ਧੀ ਵਾਸਤੇ ਨਾਮ ਬੜਾ ਜ਼ਰੂਰੀ ਹੈ। ਇਹ ਨਹੀਂ ਅਸੀਂ ਕਹਿਣਾ ਕਿ ਇਹਨਾਂ ਕਿਹੜਾ ਬਾਬੇ ਬਣਨਾ ਹੈ, ਨਹੀਂ ਗੁਰਮੁਖੋ, ਨਾਮ ਧੀ ਵਾਸਤੇ ਜ਼ਰੂਰੀ, ਨਾਮ ਪੁੱਤਰ ਵਾਸਤੇ ਜ਼ਰੂਰੀ। ਉਹਨੂੰ ਨਾਮ ਉਹਦੇ ਅੰਦਰ ਵਸਾ ਦਿਓ। ਜਦੋਂ ਤੁਸੀਂ ਨਹੀਂ ਹੋਵੋਗੇ ਕਿਤੇ, ਬੱਚਾ ਬਾਹਰ ਕਿਤੇ ਯਾਰਾਂ ਬੇਲੀਆਂ ਦੋਸਤਾਂ ਦੇ ਵਿੱਚ ਬੈਠਾ ਹੈ, ਉਹਨੂੰ ਕੋਈ ਕਹੇਗਾ ਆਹ ਕੰਮ ਕਰੋ, ਕਹੇਗਾ ਨਹੀਂ, ਮੇਰਾ ਧਰਮ ਮੇਰਾ ਗੁਰੂ ਮੈਨੂੰ ਇਜਾਜ਼ਤ ਨਹੀਂ ਦਿੰਦਾ। ਕੋਈ ਕਿਤਾਬ ਨਹੀਂ ਉਹਨੂੰ ਰੋਕਦੀ, ਕੋਈ ਮੈਥ ਨੇ ਉਹਨੂੰ ਨਹੀਂ ਰੋਕਣਾ, ਕਿਸੇ ਸਾਇੰਸ ਨੇ ਉਹਨੂੰ ਨਹੀਂ ਰੋਕਣਾ। ਗੁਰਮੁਖ ਪਿਆਰੇ, ਕਈ ਵਾਰੀ ਡਾਕਟਰ ਬੈਠੇ ਹੋਣ ਨਾ, ਤੇ ਉਹ ਮਰੀਜ਼ ਨੂੰ ਕਹਿੰਦੇ ਚਾਹ ਨਾ ਪੀਆ ਕਰ, ਤੇ ਬਾਹਰੋਂ ਕਹਿਣਗੇ ਪੰਜ ਕੱਪ ਲਈ ਆਈ ਤੇ ਨਾਲ ਸਮੋਸੇ ਲੈ ਆਵੀਂ, ਆਪ ਤੇ ਖਾਣਾ ਹੀ ਨੇ ਨਾ। ਇਸੇ ਤਰ੍ਹਾਂ ਜਿਸ ਪੜ੍ਹਾਈ ਨੂੰ ਅਸੀਂ ਪਏ ਨਾ ਕਿ ਸਾਡੇ ਵਿੱਚ ਬਹੁਤ ਵੱਡਾ ਸੁਧਾਰ ਕਰੇਗੀ, ਉਹ ਠੀਕ ਹੈ। ਉਹ ਜਿੱਥੇ ਬਿਜ਼ਨਸ ਹੈ, ਜਿੱਥੇ ਕੋਈ ਆਪਣਾ ਕਾਰੋਬਾਰ ਹੈ, ਉੱਥੇ ਉਹ ਠੀਕ ਹੈ। ਪਰ ਜੇ ਕੋਈ ਆਤਮਾ ਤੱਕ ਪਹੁੰਚ ਕੇ ਸਾਨੂੰ ਸਵਾਰ ਦਵੇ, ਇਹ ਗੁਰਮੁਖ ਪਿਆਰੋ ਧਰਮ ਦਾ ਕੰਮ ਹੁੰਦਾ ਹੈ। ਇਹ ਆਮ ਜਿਹੜੀ ਵਿੱਦਿਆ ਹੈ ਨਾ, ਉਹਦਾ ਕੰਮ ਨਹੀਂ। ਸਾਹਿਬ ਆਖਦੇ ਇਸ ਕਰਕੇ ਤੂੰ ਮੰਗਣਾ ਹੈ ਨਾਮ, ਕਿਉਂਕਿ ਨਾਮ ਤੇਰੀ ਜ਼ਿੰਦਗੀ ਨੂੰ ਸਵਾਰ ਦਿੰਦਾ ਹੈ। ਨਾਮ ਅੰਦਰ ਬੈਠਾ ਹੋਇਆ ਸਲਾਹ ਦੇ ਦਿੰਦਾ ਹੈ। ਜੇ ਅਣਜਾਣਪੁਣੇ ਵਿੱਚ ਮਨੁੱਖ ਇੱਧਰ ਉੱਧਰ ਭਟਕ ਜਾਵੇ, ਨਾਮ ਉਹਨੂੰ ਭਟਕਣ ਨਹੀਂ ਦਿੰਦਾ, ਅੱਗੇ ਹੋ ਕੇ ਕੰਧ ਬਣ ਜਾਂਦਾ ਹੈ। ਤੇ ਜੇ ਕੋਈ ਹਮਲਾ ਕਰਨ ਆਵੇ ਤੇ ਨਾਮ ਉਹਦੇ ਵਾਸਤੇ ਹਥਿਆਰ ਵੀ ਬਣ ਜਾਂਦਾ ਹੈ।